ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਨਾ, ਜਿਸ ਦਾ ਧੀ ਪੁੱਤ ਮਰਦਾ, ਉਸ ਨੂੰ ਪਤਾ ਹੁੰਦਾ ਕਿ ਉਹਦੇ ਦਿਲ ਉੱਤੇ ਕੀ ਬੀਤਦੀ ਆ। ਇੱਕ ਤਾਂ ਬਿਮਾਰੀ 'ਚ ਮਰਨਾ, ਇੱਕ ਐਕਸੀਡੈਂਟ 'ਚ ਮਰਨਾ, ਇੱਕ ਸਰੇਆਮ ਘੇਰ ਕੇ ਗੁੰਡਿਆਂ ਵੱਲੋਂ ਮਾਰ ਦੇਣਾ, ਕਤਲ ਕਰ ਦੇਣਾ। ਆਪਾਂ ਅੱਜ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਰੇ। 2 ਸਾਲ ਤੋਂ ਉੱਪਰ ਦਾ ਟਾਈਮ ਲਗਭਗ ਹੋ ਚੁੱਕਿਆ ਗਾ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ, ਜਿਹੜਾ ਕਿ 29 ਅਪ੍ਰੈਲ 2022 ਦੇ ਵਿੱਚ ਕਤਲ ਕਰ ਦਿੱਤਾ ਸੀ, ਜਿਹਦਾ ਗੈਂਗਸਟਰਾਂ ਦਾ ਨਾਂ ਲਾ ਦਿੱਤਾ ਸੀ ਕਿ ਫਲਾਨੇ ਗੈਂਗਸਟਰ ਨੇ ਮਾਰਿਆ, ਧਮਕੇ ਗੈਂਗਸਟਰ ਨੇ ਮਾਰਿਆ। ਤੇ ਅੱਜ ਆਪਾਂ ਉਸਦੇ ਪਿਤਾ ਸਰਦਾਰ ਬਲਕੌਰ ਸਿੰਘ ਦਾ ਜਿਹੜਾ ਦਰਦ ਆ, ਉਹਨਾਂ ਨੇ ਕਿਵੇਂ ਬਿਆਨ ਕੀਤਾ, ਕਿਵੇਂ ਲਾਹਨਤਾਂ ਪਾਈਆਂ ਸਰਕਾਰ ਨੂੰ, ਤੇ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਐਲਾਨ ਕੀਤਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਪਹਿਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਜਿਹੜਾ ਇੱਕ ਬਿਆਨ ਆ, ਤੁਹਾਨੂੰ ਉਹ ਸੁਣਾਉਣੇ ਆ। ਤੁਸੀਂ ਆਪਣੀ ਕਮੈਂਟਾਂ ਰਾਹੀਂ ਰਾਏ ਜ਼ਰੂਰ ਰੱਖਿਆ ਕਰੋ। ਤੁਸੀਂ ਕਮੈਂਟ ਨਹੀਂ ਕਰਦੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰਨਾ। ਪਹਿਲਾਂ ਸੁਣੋ।
ਜਨਤਕ ਕਰਦੇ 12 ਮਿਲੀਅਨ ਉਹਦੇ ਉੱਤੇ ਚੱਲ ਗਈ ਹੈ, ਤਾਂ ਤੁਸੀਂ ਹਾਲੇ ਤੱਕ ਇਹ ਦੱਸਣ 'ਚ ਕਾਮਯਾਬ ਨਹੀਂ ਹੋ ਬਣੀ ਕਿੱਥੇ। ਹਾਲੇ 3 ਮਹੀਨੇ ਦਾ ਸਮਾਂ ਹੋਰ ਲਈ ਜਾਂਦੇ ਹੋ। ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਹੈ? ਸਾਡੀ ਸੁਰੱਖਿਆ ਦਾਅ ਤੇ ਲੱਗੀ ਪਈ ਹੈ, ਬੁਢੇਪਾ ਸਾਡਾ ਦਾਅ ਤੇ ਲੱਗਿਆ ਪਿਆ, ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ। ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ? ਕੁਰਸੀ ਡਾਹ ਕੇ 2 ਮਿੰਟ ਗੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ। ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਹੋਣਗੇ, ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ। ਸਿੱਧੂ ਨੂੰ ਚਾਹੁਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇਹ ਸਵਾਲ ਪੁੱਛੋ ਉਹਨਾਂ ਨੂੰ ਆਇਆਂ ਨੂੰ। ਜਦੋਂ ਸਿੱਧੂ ਨੂੰ ਮਾਰਨਾ ਸੀ, ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ। ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ, 2 ਸਾਲ ਹੋ ਗਏ, ਸਾਡੇ ਚਾਰਜ ਫਰੇਮ ਨਹੀਂ ਹੋ ਰਹੇ। ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ। ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ, ਤਾਂ ਕਿਰਪਾ ਕਰਕੇ ਉਹਨੂੰ ਰਿਹਾ ਕਰ ਦਿਓ, ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ। ਜੇ ਤੁਹਾਡੀ ਸਿੱਟ ਨੇ, ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ, ਕਾਹਦੇ ਲਈ ਆ? ਮੰਨ ਲਓ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਮੈਂ ਕੀ ਕਰੂੰਗਾ ਐਮਪੀ ਬਣ ਕੇ? ਇੱਕ ਲਾਰੈਂਸ ਬਿਸ਼ਨੋਈ ਇੰਨਾ ਪਾਵਰਫੁੱਲ ਹੈ ਵੀ ਉਹ ਗੁਜਰਾਤ ਦੇ ਵਿੱਚ ਜਾ ਕੇ ਬੈਠ ਗਿਆ। ਉੱਤੇ 268 ਲਾਤੀ ਬੀਜੇਪੀ ਵਾਲਿਆਂ ਨੇ। ਜਦੋਂ ਕਤਲ ਹੋ ਜਾਂਦਾ, ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ। ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ, ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ। ਬੇਟਾ, ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂ ਤਾਂ ਸ਼ਾਇਦ ਮੈਂ
ਇਸ ਸਿੱਧੂ ਮੂਸੇਵਾਲੇ ਦਾ ਪਿਤਾ ਸਰਦਾਰ ਬਲਕੌਰ ਸਿੰਘ, ਤੁਸੀਂ ਵੇਖ ਹੀ ਲਿੱਤਾ ਕਿ ਇੱਕ ਪਿਤਾ ਦਾ ਦਰਦ ਬੁਢੇਪੇ ਵੱਲ ਚੱਲਿਆ ਜਾਂਦਾ ਤੇ ਉਹਦਾ ਹੋਣਹਾਰ ਨੌਜਵਾਨ ਪੁੱਤ, ਜਿਹਦੇ ਕਿ ਸਾਰੇ ਦੁਨੀਆ ਵਿੱਚ ਕਹਿ ਲਈਏ ਕਿ ਤੂਤੀ ਬੋਲਦੀ ਸੀ, ਬਿਨਾਂ ਕਸੂਰ ਉਸ ਨੌਜਵਾਨ ਨੂੰ ਕਤਲ ਕਰ ਦਿੱਤਾ। ਪਰ ਅੱਜ ਜਿਹੜੀਆਂ ਸਰਕਾਰਾਂ ਨੇ ਸਾਡੀਆਂ, ਮਾਫ ਕਰਨਾ ਮੈਂ ਇੱਕ ਦੋ ਗੱਲਾਂ ਕਹੂੰਗਾ, ਜੇ ਕੋਈ ਪੁਲਿਸ ਵਾਲੇ ਨੂੰ ਮਾਰ ਦਿੰਦਾ ਗਾ ਤਾਂ ਝੱਟ ਜਾ ਕੇ ਵੱਡੇ ਵੱਡੇ ਸ਼ਹਿਰਾਂ ਚੋਂ ਦੂਜੀ ਸਟੇਟ 'ਚ ਜਾ ਕੇ ਪੁਲਿਸ ਲੱਭ ਲੈਂਦੀ ਆ ਸ਼ਾਮ ਤੱਕ। ਸਿੱਧੂ ਮੂਸੇਵਾਲੇ ਦੇ ਕਾਤਲ ਫੜ ਲਏ, ਪਰ ਉਹਨਾਂ ਨੂੰ ਵੀਆਈਪੀ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ। ਨਾ ਕੋਈ ਸਰਕਾਰ ਕੰਮ ਕਰਦੀ ਹੈ, ਨਾ ਕੋਈ ਦੂਜੀਆਂ ਸਰਕਾਰਾਂ ਪ੍ਰੈਸ਼ਰ ਪਾਉਂਦੀਆਂ ਨੇ ਕਿ 2 ਸਾਲ ਹੋ ਗਏ ਇਹਨਾਂ ਨੂੰ ਨਿਆਂ ਮਿਲੇ ਪਰਿਵਾਰ ਨੂੰ, ਪਰਿਵਾਰ ਵਿਚਾਰਾ ਤੜਫਦਾ ਫਿਰਦਾ ਗਾ। ਹੁਣ ਕਹਿ ਰਹੇ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਐਮਪੀ ਬਣਾ ਦਿੰਦੇ ਆ। ਕਾਂਗਰਸ ਵੱਲੋਂ ਇਹ ਐਲਾਨ ਸ਼ਾਇਦ ਸੂਤਰਾਂ ਮੁਤਾਬਕ ਕੀਤਾ ਸੀ, ਪਰ ਹੋ ਸਕਦਾ ਸਿੱਧੂ ਮੂਸੇਵਾਲੇ ਦੇ ਪਿਤਾ ਅਜੇ ਤੱਕ ਮੰਨੇ ਨਹੀਂ। ਇਸ ਦੀ ਘੜੀ ਵਿੱਚ ਉਡੀਕ ਉਡੀਕ ਕੇ ਅਜੇ ਕਾਂਗਰਸ ਨੇ ਜਿਹੜੀ ਸੀਟ ਆ ਉਹ ਕਲੀਅਰ ਨਹੀਂ ਕੀਤੀ ਬਠਿੰਡਾ। ਪਰ ਤੁਸੀਂ ਹੁਣ ਇਹ ਸਮਝੋ ਕਿ ਜਿਨ੍ਹਾਂ ਦੇ ਪੁੱਤ ਮਰਦੇ ਨੇ, ਦੁੱਖ ਉਹਨਾਂ ਨੂੰ ਹੁੰਦਾ ਗਾ। ਹੁਣ ਸਾਰੀਆਂ ਪਾਰਟੀਆਂ ਨੂੰ ਸਵਾਲ ਪੁੱਛਣੇ ਬਣਦੇ ਨੇ ਕਿ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਸਾਰਿਆਂ ਨੇ ਕੱਚ ਨਹੀਂ ਛੱਡੀ। ਕਦੇ ਉਹ ਪਾਰਟੀ ਆ ਗਈ, ਕਦੇ ਉਹ ਪਾਰਟੀ ਆ ਗਈ, ਕਦੇ ਉਹ ਪਾਰਟੀ ਆ ਗਈ। ਸਾਡੇ ਇੱਥੇ ਨੌਜਵਾਨ ਗੱਭਰੂ ਨੂੰ ਮਰਵਾਈ ਜਾ ਰਹੇ ਹੋ। ਜਿਹੜਾ ਮਾੜਾ ਜਿਹਾ ਬੋਲਦਾ, ਜਿਹੜਾ ਮਾੜਾ ਜਿਹਾ ਉੱਠਦਾ, ਤੁਸੀਂ ਉਹਦੇ ਉੱਤੇ ਹੀ ਉਹਨੂੰ ਜਾਂ ਤਾਂ ਜੇਲ੍ਹ ਵਿੱਚ ਸੁੱਟ ਦਿੰਦੇ ਹੋ ਜਾਂ ਇੱਥੋਂ ਖਤਮ ਕਰਕੇ ਰੱਬ ਕੋਲੇ ਭੇਜ ਦਿੰਦੇ ਹੋ ਸਿੱਧਾ। ਤੁਹਾਡੀ ਉਦੋਂ ਕਿਉਂ ਨਹੀਂ ਕੁਰਸੀ ਹਿਲਦੀ? ਤੁਹਾਡੀ ਉਦੋਂ ਅੱਖਾਂ ਕਿਉਂ ਨਹੀਂ ਖੁੱਲਦੀਆਂ? ਜਦੋਂ ਆਉਂਦਾ ਵੋਟਾਂ ਦਾ ਟਾਈਮ, ਤੁਸੀਂ ਉਦੋਂ ਝੱਟ ਚੁਕੰਦਰਾਂ ਵਾਂਗੂ, ਬਿੱਲਿਆਂ ਵਾਂਗੂ ਬਾਹਰ ਨਿਕਲ ਆਉਂਦੇ ਹੋ। 5 ਸਾਲਾਂ ਦਾ ਪਤਾ ਨਹੀਂ ਲੱਗਦਾ ਕਿ ਤੁਸੀਂ ਬੈਠੇ ਕਿੱਥੇ ਹੋ, ਭਾਸ਼ਣ ਦੇ ਛੱਡਦੇ ਹੋ। ਕਿਸਾਨਾਂ ਉੱਤੇ ਡਾਂਗਾਂ ਦੇ ਡਾਂਗਾਂ ਬਰਸਾਈਆਂ ਜਾ ਰਹੀਆਂ ਨੇ। ਨੌਜਵਾਨ ਮਰ ਰਿਹਾ ਗਾ ਚਿੱਟੇ ਦੇ ਟੀਕੇ ਲਾ ਲਾ ਕੇ, ਗੋਲੀਆਂ ਖਾ ਕੇ। ਮਜ਼ਦੂਰ ਨੂੰ ਪੂਰੀ ਦਿਹਾੜੀ ਨਹੀਂ ਮਿਲਦੀ, ਜਿੰਨਾ ਉਹਦਾ ਮੁੱਲ ਤੈਅ ਕੀਤਾ ਹੁੰਦਾ ਉਨੀ ਉਹਨੂੰ ਦਿਹਾੜੀ ਨਹੀਂ ਮਿਲਦੀ। ਕਿਸਾਨਾਂ ਨੂੰ ਆਪਦੇ ਹੱਕ ਨਹੀਂ ਮਿਲਦੇ। ਇੱਥੇ ਧੀਆਂ ਪੁੱਤਰ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀਆਂ। ਹੁਣ ਤੁਸੀਂ ਦੱਸੋ, ਜੇ ਤੁਸੀਂ ਕਹਿੰਦੇ ਹੋ ਕਿ ਬਾਹਰਲੇ ਦੇਸ਼ਾਂ ਵਿੱਚ ਨੌਜਵਾਨ ਜਾਂਦੀ ਆ, ਨੌਜਵਾਨੀ ਜਾਂਦੀ ਆ, ਇੱਥੋਂ ਕਿੱਲੇ ਵੇਚ ਕੇ ਜਾਂਦੀ ਆ, ਫਿਰ ਹੋਰ ਕੀ ਕਰਨਾ? 8 ਵਜੇ ਤੋਂ ਬਾਅਦ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਇਹ ਹਾਲਾਤ ਹੋਏ ਪਏ ਨੇ। ਜਾਂ ਤਾਂ ਤੁਹਾਨੂੰ ਕੋਈ ਡਾਕਾ ਮਾਰ ਲੂਗਾ, ਜਿਹੜੇ ਚਾਰ ਛਿੱਲੜ ਹੁੰਦੇ ਆ ਤੁਹਾਡੀ ਜੇਬ ਦੇ ਵਿੱਚੋਂ ਉਹ ਖੋਹ ਕੇ ਲੈ ਜਾਂਦੇ ਆ ਤੇ ਨਾਲੇ ਤੁਹਾਨੂੰ ਮਾਰਦੇ ਨੇ। ਪੰਜਾਬ ਦਾ ਇਸ ਵੇਲੇ ਬੇੜਾ ਗਰਕ ਹੋ ਚੁੱਕਿਆ ਹੈਗਾ। ਮੈਂ ਕਹਿਣਾ ਹੈਗਾ, ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੇ ਰਲ ਮਿਲ ਕੇ ਕੀਤਾ ਗਾ। ਹੁਣ ਤੁਸੀਂ ਵੋਟਾਂ ਮੰਗਣ ਆਉਂਦੇ, ਸ਼ਰਮ ਨਹੀਂ ਮੰਨਦੇ। ਆ ਬੀਜੇਪੀ ਵਾਲੇ ਤਾਂ ਜਮਾਂ ਸੰਗ ਲਾਹੀ ਹੋਈ ਆ, ਗੱਡੀਆਂ ਚੜ੍ਹਾ ਚੜ੍ਹਾ ਕਿਸਾਨਾਂ ਨੂੰ ਮਾਰਿਆ ਗਿਆ। ਦਿੱਲੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟ ਸਿੱਟ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਸ਼ਰਮ ਕਰੋ, ਤੁਸੀਂ ਅਜੇ ਵੀ ਟਿਕਟਾਂ ਮੰਗਦੇ ਹੋ ਬੀਜੇਪੀ ਲਈ। ਉਦੋਂ ਸ਼ਰਮ ਉਹ ਨਹੀਂ ਮੰਨਦੇ ਚੌਰੇ ਜਿਹੜੇ ਉਹਨਾਂ ਨੂੰ ਵੋਟਾਂ ਪਾਉਣਗੇ ਜਾਂ ਉਹਨਾਂ ਦੇ ਨਾਲ ਤੁਰੇ ਫਿਰਦੇ ਨੇ। ਬੇਸ਼ਰਮ ਲੋਕ ਉਹ ਪਾਰਟੀ 'ਚ ਵਗ ਜਾਂਦੇ ਆ, ਉਹ 'ਚੋਂ ਨਿਕਲ ਕੇ ਵਗ ਜਾਂਦੇ ਆ, ਉਹ 'ਚੋਂ ਨਿਕਲ ਕੇ ਵਗ ਜਾਂਦੇ ਆ। ਹੁਣ ਬੀਜੇਪੀ ਦੇ ਧੜਾ ਧੜਾ ਜਾ ਰਹੇ ਆ। ਕਿਉਂ ਜਾ ਰਹੇ ਆ? ਡਰਦੇ ਨੇ, ਈਡੀ ਦੀਆਂ ਰੇਡਾਂ ਪੈ ਰਹੀਆਂ ਨੇ, ਪੰਜਾਬ ਖਾਧਾ ਗਾ। ਤੁਸੀਂ ਇੰਜ ਨਹੀਂ ਬਚਣਾ, ਬੇਸ਼ੱਕ ਬੀਜੇਪੀ 'ਚ ਅੱਜ ਵਗ ਜਾਓ ਚਾਹੇ ਕੱਲ੍ਹ ਵਗ ਜਾਓ। ਸਰਕਾਰਾਂ ਪਤਾ ਨਹੀਂ ਕੀ ਚਾਹੁੰਦੀਆਂ ਨੇ। ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ, ਦਰ ਦਰ ਦੀਆਂ ਠੋਕਰਾਂ ਖਾ ਕੇ ਬਹਿ ਜਾਂਦਾ ਗਾ, ਅੱਕਿਆ ਫੇਰ ਭੜਾਸ ਕੱਢ ਲੈਂਦਾ ਗਾ ਮੀਡੀਆ ਸਾਹਮਣੇ। ਤੇ 2 ਸਾਲਾਂ ਦੇ ਵਿੱਚ ਤੁਸੀਂ ਇਹ ਦੇਖੋ, 2 ਸਾਲ ਹੋ ਗਏ, 58-60 ਸਾਲ ਦੀ ਉਮਰ ਦੇ ਵਿੱਚ ਪਹੁੰਚਣ ਵਾਲੇ ਨੇ ਬਜ਼ੁਰਗ। ਪਿਤਾ ਉਹਨਾਂ ਦੇ ਬਲਕੌਰ ਸਿੰਘ, ਮਾਤਾ ਚਰਨ ਕੌਰ। ਹੁਣ ਕਿੰਨਾ ਕੁ ਟਾਈਮ ਆਪਦੇ ਪੁੱਤ ਨੂੰ ਉਡੀਕ ਉਡੀਕ ਕੇ, ਤੁਹਾਡੀਆਂ ਜਿਹੜੀਆਂ ਕਚਹਿਰੀਆਂ ਦੇ ਗੇੜੇ ਕੱਢ ਕੱਢ ਕੇ, ਹਾਰ ਕੇ ਥੱਕ ਹੰਮ ਕੇ ਜਦੋਂ ਬਹਿ ਗਏ, ਸਰਕਾਰਾਂ ਬਦਲ ਜਾਣੀਆਂ ਨੇ, ਉਹਨਾਂ ਨੂੰ ਕੋਈ ਨਿਆਂ ਨਹੀਂ ਮਿਲਣਾ। ਜਿਹੜੇ ਗੈਂਗਸਟਰ ਨੇ ਉਹ ਜੇਲ੍ਹਾਂ ਦੇ ਵਿੱਚੋਂ ਫੇਰ ਸੁੱਟੇ ਜਾਣਗੇ, ਉਹ ਫੇਰ ਕਤਲ ਕਰਨਗੇ, ਫੇਰ ਡਰਾਵੇ ਦੇਣਗੇ, ਫੇਰ ਧਮਕੀਆਂ ਦੇਣਗੇ। ਪੰਜਾਬ ਸਾਡਾ ਜਾ ਕਿੱਧਰ ਰਿਹਾ ਗਾ? ਸਾਨੂੰ ਤਾਂ ਪੁੱਸਾਂ ਵਾਲੇ ਚੇਲਿਆਂ ਬਾਬਿਆਂ ਤੋਂ ਵਿਹਲ ਨਹੀਂ। ਫਲਾਨੇ ਥਾਂ ਦਸਵੀਂ ਭਰਦੀ ਆ, ਫਲਾਨੇ ਥਾਂ ਫਲਾਨਾ ਭਰਦਾ ਗਾ। ਤੁਸੀਂ ਕਮਲਿਆਂ ਵਾਂਗੂ ਪਿੰਡਾਂ ਦੇ ਪਿੰਡ ਉੱਠ ਕੇ ਤੁਰੇ ਜਾ ਰਹੇ ਹੋ। ਟਿੱਬਿਆਂ ਦੇ ਵਿੱਚ ਕੋਈ ਮਾੜਾ ਮੋਟਾ ਗੁਰਦੁਆਰਾ ਪਾ ਲੈਂਦਾ ਗਾ, ਉੱਥੇ ਇੱਕ ਪਖੰਡੀ ਸਾਧ ਬਹਿ ਜਾਂਦਾ ਗਾ। ਤੁਸੀਂ ਪਿੰਡਾਂ ਦੇ ਪਿੰਡ ਜਾ ਕੇ ਉਹਦੇ ਗੋਡੀਂ ਹੱਥ ਲਾਉਂਦੇ ਹੋ। ਤੁਹਾਡੀਆਂ ਜ਼ਮੀਰਾਂ ਕਿਉਂ ਮਰ ਚੁੱਕੀਆਂ ਨੇ? ਤੁਹਾਡਾ ਬੇੜਾ ਗਰਕ ਇਹਨਾਂ ਸਾਧਾਂ ਨੇ ਕੀਤਾ ਗਾ। ਤੁਸੀਂ ਆਪਣੇ ਪਿੰਡ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਤੁਸੀਂ ਆਪਣੇ ਪਿੰਡ ਮੰਦਰ ਦੇ ਵਿੱਚ ਨਹੀਂ ਜਾਂਦੇ, ਤੁਸੀਂ ਮਸਜਿਦ ਦੇ ਵਿੱਚ ਨਹੀਂ ਜਾਂਦੇ, ਪਰ ਉਹਨਾਂ ਲੋਕਾਂ ਕੋਲ ਜਾਂਦੇ ਹੋ ਜਿਹੜੀਆਂ ਤੁਹਾਡੀਆਂ ਦੱਸਦੇ ਨੇ ਕਿ ਪੁੱਸਾਂ ਦੱਸਦੇ ਆ, ਪੁੱਸਾਂ ਕੱਢਦੇ ਆ ਕਿ ਤੁਹਾਡੇ ਭਲਾ ਹੋ ਜੂ ਘਰ 'ਚ, ਤੁਸੀਂ ਦੇਗ ਕਰਾ ਦਿਓ, ਤੁਸੀਂ ਪਰਨਾ ਚੜ੍ਹਾ ਦਿਓ, ਤੁਸੀਂ ਫਲਾਨਾ ਖੰਮਣੀ ਬੰਨ੍ਹ ਲਓ, ਤੁਸੀਂ ਆਹ ਜਲ ਲੈ ਲਓ। ਤੁਹਾਡਾ ਬੇੜਾ ਗਰਕ ਉਹਨਾਂ ਨੇ ਕੀਤਾ ਤੇ ਕੁਛ ਰਹਿੰਦੇ ਖੁੰਹਦੇ ਸਾਡੀਆਂ ਜਿਹੜੀਆਂ ਔਰਤਾਂ ਨੇ ਜਾਂ ਕੁਝ ਮਰਦ ਨੇ, ਇਹਨਾਂ ਨੇ ਬੇੜਾ ਗਰਕ ਕੀਤਾ, ਇਹਨਾਂ ਨੇ ਜ਼ਮੀਰਾਂ ਮਾਰ ਛੱਡੀਆਂ ਨੇ। ਇਸ ਕਰਕੇ ਨੌਜਵਾਨ ਨਹੀਂ ਉੱਠ ਖੜ੍ਹੇ, ਜਿਹੜੇ ਮਾੜੇ ਮੋਟੇ ਉੱਠਦੇ ਆ ਉਹਨਾਂ ਨੂੰ ਸਰਕਾਰਾਂ ਦਬਾ ਲੈਂਦੀਆਂ ਨੇ, ਬਾਕੀ ਨਸ਼ਿਆਂ ਨਾਲ ਮਰ ਰਹੇ ਨੇ ਤੇ ਸਾਡੀਆਂ ਬੀਬੀਆਂ ਨੇ ਬੇੜਾ ਉਦੋਂ ਗਰਕ ਕਰਤਾ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।